ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Narain Singh Chaura ਦੀ। Narain Singh Chaura ਤੇ ਵੱਡੀ ਕਾਰਵਾਈ ਹੋਵੇਗੀ। ਇੱਕ ਪਾਸੇ Narain Singh Chaura ਵੱਲੋਂ ਜਦੋਂ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੇ ਅਨੁਸਾਰ ਆਪਣੀ ਸੇਵਾ ਕਰ ਰਹੇ ਸੀ ਸ਼੍ਰੀ ਹਰਿਮੰਦਰ ਸਾਹਿਬ ਦੇ ਮੇਨ ਗੇਟ ਤੇ ਅੱਗੇ, ਤਾਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਧਰ ਵਾਲ-ਵਾਲ ਬਚੇ ਸੁਖਬੀਰ ਸਿੰਘ ਬਾਦਲ, ਕਿਉਂਕਿ ਉਹਨਾਂ ਦੇ ਅੰਗ ਰੱਖਿਅਕ ਵੱਲੋਂ ਮੌਕੇ ਤੇ ਹੀ ਦਬੋਚ ਲਿਆ ਗਿਆ Narain Singh Chaura ਨੂੰ। Narain Singh Chaura police ਦੀ ਹਿਰਾਸਤ ਵਿੱਚ ਨੇ। ਪਹਿਲਾਂ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ, ਫਿਰ ਦੁਬਾਰਾ ਪੁਲਿਸ ਕੋਲੋਂ ਪੁਲਿਸ ਨੇ ਡਿਮਾਂਡ ਕੀਤੀ ਕਿ ਸਾਨੂੰ ਜਿਹੜਾ ਰਿਮਾਂਡ ਹੈ ਦਸ ਦਿਨ ਦਾ ਹੋਰ ਚਾਹੀਦਾ ਹੈ Narain Singh Chaura ਦਾ, ਕਿਉਂਕਿ Narain Singh Chaura ਵੱਲੋਂ ਵੱਡੇ ਖੁਲਾਸੇ ਹੋ ਰਹੇ ਨੇ। ਇਹ ਤਾਂ ਪੰਜਾਬ ਪੁਲਿਸ ਨੂੰ ਪਤਾ ਲੱਗ ਗਿਆ ਹੈ ਕਿ Narain Singh Chaura ਦੇ ਕੋਲ ਜਿਹੜਾ ਪਿਸਟਲ ਸੀ ਉਹ ਕਿੱਥੋਂ ਆਇਆ। ਗੱਲ ਕਰ ਰਹੇ ਨੇ ਯੂਪੀ ਦੇ ਵਿੱਚ ਲਖਮੀਰਪੁਰੀ ਦੀ। ਲਖਮੀਰਪੁਰੀ ਦੇ ਇਲਾਕੇ ਦੇ ਵਿੱਚੋਂ ਪਿਸਟਲ ਜਿਹੜਾ ਹੈ ਆਇਆ ਹੈ, ਜਿਸ ਦੇ ਨਾਲ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੁਖਬੀਰ ਸਿੰਘ ਬਾਦਲ ਨੂੰ। ਜੇ ਲੱਗ ਜਾਂਦੀ ਤੇ ਮੌਕੇ ਤੇ ਜ਼ਖਮੀ ਜਾਂ ਮੌਤ ਵੀ ਹੋ ਸਕਦੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਇੱਧਰ ਹੋਰ ਵੀ ਵੱਡੇ ਖੁਲਾਸੇ ਹੋਣਗੇ, ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਅਤੇ ਹੋਰ ਗੱਲਾਂ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਵੱਲੋਂ ਲਾਏ ਗਏ ਜਿਹੜੇ ਅਫਸਰ ਨੇ ਉਹਨਾਂ ਵੱਲੋਂ ਜਿਹੜੀ ਹੈ ਇਹ ਮੁਸਤੈਦੀ ਕੀਤੀ ਗਈ, ਉਹਨਾਂ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਕੀਤਾ ਗਿਆ। ਦੂਸਰੇ ਪਾਸੇ ਰਿਮਾਂਡ ਤੇ ਵਿੱਚ ਹੋਰ ਵੀ ਗੱਲਾਂ ਪੁੱਛੀਆਂ ਗਈਆਂ, ਲੇਕਿਨ ਆਮ ਜਿਹੜੇ Narain Singh Chaura ਨੇ ਉਹਨਾਂ ਵਾਰ-ਵਾਰ ਕਿਹਾ ਕਿ ਮੈਨੂੰ ਕਿਸੇ ਦੀ ਸ਼ਹਿ ਨਹੀਂ ਹੈ, ਮੈਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਸੁਖਬੀਰ ਸਿੰਘ ਬਾਦਲ ਉੱਤੇ ਗੋਲੀ ਨਹੀਂ ਚਲਾਈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਗਲਤੀਆਂ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਵੱਲੋਂ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕੀਤੀਆਂ ਗਈਆਂ, ਉਹਨਾਂ ਦੇ ਹਿਸਾਬ ਦੇ ਨਾਲ ਜਿਹੜੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਮਿਲੀ ਹੈ ਉਹ ਬਿਲਕੁਲ ਘੱਟ ਹੈ। ਇਸ ਲਈ ਮੈਂ ਭਾਵਨਾ ਦੇ ਵਿੱਚ ਆ ਕੇ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਕੀਤਾ ਹੈ, ਕਿਉਂਕਿ ਇਸ ਤਰ੍ਹਾਂ ਦੇ ਬੰਦਿਆਂ ਨੂੰ ਗੱਡੀ ਚਾੜ੍ਹ ਦੇਣਾ ਹੀ ਚੰਗਾ ਹੈ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ। ਕਿਉਂਕਿ ਜੇਕਰ Narain Singh Chaura ਦੀ ਗੱਲ ਕਰੀਏ, ਸੂਤਰ ਦੱਸਦੇ ਨੇ ਕਿ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਇਸ ਫਰਾਕ ਦੇ ਵਿੱਚ ਸੀ, ਯਾਨੀ ਕਿ ਸ਼ੁਰੂ ਤੋਂ ਦੋ ਹਜ਼ਾਰ ਤੇਰਾਂ ਤੋਂ ਹੀ ਪਲਾਨ ਬਣਾ ਰਿਹਾ ਹੈ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਕੀਤਾ ਜਾਵੇ। ਲੇਕਿਨ ਜੇ ਗੱਲ ਕਰੀਏ ਸਿਕਿਉਰਿਟੀ ਦੀ, ਜ਼ੈਡ ਪਲੱਸ ਸਿਕਿਉਰਿਟੀ ਭਾਰਤੀ ਜਨਤਾ ਪਾਰਟੀ ਨੇ ਦਿੱਤੀ ਹੋਈ ਹੈ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਦੀ ਹੱਕ ਦੇ ਵਿੱਚ ਭਾਵੇਂ ਹੋਰ ਵੀ ਲੋਕ ਆਏ, ਲੇਕਿਨ ਇੱਧਰ Narain Singh Chaura ਜਦੋਂ ਅੱਜ ਅਦਾਲਤ ਵਿੱਚ ਪੇਸ਼ ਹੋਏ ਦਸ ਦਿਨ ਦਾ ਰਿਮਾਂਡ ਮੰਗਿਆ ਗਿਆ ਪੰਜਾਬ ਪੁਲਿਸ ਦੇ ਕੋਲੋਂ, ਲੇਕਿਨ ਨਜ਼ਰ ਅੰਦਾਜ਼ ਕੀਤਾ ਗਿਆ। ਜਿਹੜੀ ਡਿਮਾਂਡ ਕੀਤੀ ਗਈ ਸੀ, ਜਿਹੜੀ ਮੰਗ ਕੀਤੀ ਗਈ ਸੀ, ਸੱਤ ਦਿਨਾਂ ਦਸ ਦਿਨਾਂ ਦਾ ਨਹੀਂ, ਲੇਕਿਨ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ ਹੈ। ਦੂਸਰੇ ਪਾਸੇ Narain Singh Chaura ਦੇ ਵਕੀਲ ਵੱਲੋਂ ਇਹ ਵੀ ਪਟੀਸ਼ਨ ਦਾਇਰ ਕੀਤੀ ਗਈ ਕਿ Narain Singh Chaura ਨੂੰ ਵਕੀਲ ਨੂੰ ਮਿਲਣ ਦੀ ਅਨੁਮਤੀ ਦਿੱਤੀ ਜਾਵੇ, ਯਾਨੀ ਕਿ ਇਹ ਮੰਗ ਜਿਹੜੀ ਹੈ ਅਦਾਲਤ ਨੇ ਮੰਨ ਲਈ ਹੈ। ਦਸ ਦਿਨਾਂ ਦਾ ਰਿਮਾਂਡ ਨਹੀਂ ਮਿਲਿਆ ਪੰਜਾਬ ਪੁਲਿਸ ਨੂੰ, ਲੇਕਿਨ ਤਿੰਨ ਦਿਨਾਂ ਦੇ ਰਿਮਾਂਡ ਤੇ ਫਿਰ ਜਾਣਗੇ। ਹਥਿਆਰ ਕਿੱਥੋਂ ਮੁਹੱਈਆ ਜਿਹੜੇ ਹੋਏ ਲਖਮੀਰਪੁਰੀ, ਕਿਹਨੇ ਕਰਵਾਏ ਨੇ, ਉਸ ਦਾ ਪਤਾ ਲਗਾ ਰਹੀ ਹੈ ਪੰਜਾਬ ਪੁਲਿਸ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ Narain Singh Chaura ਨੂੰ ਲੈ ਕੇ। ਧੰਨਵਾਦ।